ਇਹਨੇ ਕੱਢ ਲਿਆ ਉੱਥੇ।
ਅੱਛਾ।
ਅਸੀਂ ਤੇ ਬਾਹਰ ਡਰਾਇੰਗ ਰੂਮ 'ਚ ਬੈਠੇ, ਮੈਂ ਇਕੱਲਾ ਸੀ ਘਰੇ, ਬਾਕੀ ਜਨਾਨੀਆਂ
ਰਿਵਾਲਵਰ ਤੇ ਕੀ ਆ?
ਇੱਥੇ ਬੈਠੀ।
ਗਨ ਸ਼ਾਟ ਇੰਜਰੀ ਹੈ ਬ੍ਰੇਨ ਨੂੰ, ਉਹ ਕਾਫੀ ਕ੍ਰਿਟੀਕਲ ਹਾਲਤ 'ਚ ਹੈ। ਅਸੀਂ ਉਹਨੂੰ ਆਉਂਦੇ ਹੀ ਵੈਂਟੀਲੇਟਰ ਤੇ ਪਾ ਦਿੱਤਾ ਸੀਗਾ। ਅਜੇ ਉਹਨਾਂ ਦੇ ਅੱਗੇ ਇਨਵੈਸਟੀਗੇਸ਼ਨ ਚਾਲੂ ਹੈ।
ਨੂੰ ਅਸੀਂ ਮੌਕੇ ਤੇ ਪਹੁੰਚੇ, ਹਲੇ ਬੱਚਾ ਸੀਰੀਅਸ ਹੈ, ਹਲੇ ਅਸੀਂ ਇਨਵੈਸਟੀਗੇਸ਼ਨ ਔਰ ਮੇਰਾ ਦੂਸਰੀ ਤੌਰ ਤੇ ਐਸਐਚਓ ਦੂਜੇ ਵੀ ਬੁਲਾਏ ਹੋਏ ਨੇ, ਜੋ ਹਲੇ ਸਾਨੂੰ ਇਨਵੈਸਟੀਗੇਸ਼ਨ ਕਰ ਰਹੇ ਆ ਕਿ ਕੀ ਅਸਲ ਤੱਥ ਕੀ ਨੇ ਇਹਦੇ।
ਹੁਣ ਗੱਲ ਆਏ ਨੇ ਕਿ ਉਹ ਕੱਪੜੇ ਬਦਲੇ, ਕਿਤੇ ਵੈਪਨ ਉੱਥੇ ਦਿਸ ਗਿਆ।
ਅੱਛਾ।
ਇਹਨੇ ਕੱਢ ਲਿਆ ਉੱਥੇ।
ਅੱਛਾ।
ਅਸੀਂ ਤੇ ਬਾਹਰ ਡਰਾਇੰਗ ਰੂਮ 'ਚ ਬੈਠੇ, ਮੈਂ ਇਕੱਲਾ ਸੀ ਘਰੇ, ਬਾਕੀ ਜਨਾਨੀਆਂ
ਰਿਵਾਲਵਰ ਤੇ ਕੀ ਆ?
ਇੱਥੇ ਬੈਠੀ।
ਹੁਣ ਪੁਲਿਸ ਨੰਗੀ ਵਿੱਚ ਨਹੀਂ?
ਪਤਾ ਨਹੀਂ ਨਿਕਲੀ ਕਿ ਨਹੀਂ ਨਿਕਲੀ।
ਸਿਰ
ਉਸੇ ਵੇਲੇ ਚੁੰਨੀ ਬੰਨ੍ਹ ਕੇ ਤੇ ਮੈਂ ਉਦੋਂ ਹੀ ਲਿਖ ਲਿਆਂਦਾ।
ਕੀ ਨਾਮ ਕੀ ਇਹਦਾ?
ਆ ਜਿਹੜਾ ਹੁੰਦਾ ਹੈ ਰਿਵਾਲਵਰ।
ਪਿਸਟਲ ਤੇ ਰਿਵਾਲਵਰ ਹੈ? ਬੱਤੀ ਕੋਲ
ਇਹਨਾਂ ਨੂੰ
ਪੁੱਛ ਲਈ।
ਬੱਚੇ ਦਾ ਨਾਮ ਕੀ ਹੈ?
ਕ੍ਰਿਪਮ ਮਲਹੋਤਰਾ।
ਕਰੀਮ।
ਤੁਹਾਡਾ ਕਿਹੜਾ ਭਾਜੀ?
ਛੋਟਾ ਬੱਚਾ ਹੈ, ਤਾਂ ਕੀ ਗੱਲ ਹੋਈ ਹੈ ਉਹਨਾਂ ਨੂੰ, ਕੀ ਹਾਲਾਤ ਕੀ ਹੁੰਦੇ?
ਇਹ ਛੋਟਾ ਬੱਚਾ ਹੈ, ਕਰਵਿਨ ਉਹਦਾ ਨਾਮ ਹੈ। ਗਨ ਸ਼ਾਟ ਇੰਜਰੀ ਹੈ ਬ੍ਰੇਨ ਨੂੰ, ਉਹ ਕਾਫੀ ਕ੍ਰਿਟੀਕਲ ਹਾਲਤ 'ਚ ਹੈ। ਅਸੀਂ ਉਹਨੂੰ ਆਉਂਦੇ ਹੀ ਵੈਂਟੀਲੇਟਰ ਤੇ ਪਾ ਦਿੱਤਾ ਸੀਗਾ। ਅਜੇ ਉਹਨਾਂ ਦੇ ਅੱਗੇ ਇਨਵੈਸਟੀਗੇਸ਼ਨ ਚਾਲੂ ਹੈ।
ਤੇ ਡਾਕਟਰ ਸਾਹਿਬ, ਕਿੰਨੀ ਕੁ ਉਮਰ ਹੋਏਗੀ?
12 ਸਾਲ ਦਾ ਬੱਚਾ ਹੈ।
ਤੇ ਡਾਕਟਰ ਸਾਹਿਬ, ਕੀ ਅਚਾਨਕ ਗੋਲੀ ਲੱਗਣ ਦਾ ਕਾਰਨ ਕੋਈ ਦੱਸਿਆ?
ਅਜੇ ਕੁਝ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ।
ਤੇ ਲੱਗੀ ਕਿੱਥੇ ਸਰ ਗੋਲੀ?
ਬ੍ਰੇਨ ਤੇ ਹੈ ਸਿੱਧੀ, ਹੈਡ ਬਿਲਕੁਲ ਕ੍ਰਿਟੀਕਲ ਹੈ, ਹਾਂਜੀ।
ਹਾਲਾਤ ਕਿੱਦਾਂ ਦੇ? ਸਰ, ਬੱਚੇ ਦੇ ਗੋਲੀ ਲੱਗੀ ਹੈ ਸਰ, ਕੀ ਹਾਲਾਤ ਨੇ ਜੀ?
ਦੇਖੋ ਜੀ, ਅਸੀਂ ਬੱਚੇ ਨੂੰ ਅਸੀਂ ਮੌਕੇ ਤੇ ਪਹੁੰਚੇ, ਹਲੇ ਬੱਚਾ ਸੀਰੀਅਸ ਹੈ, ਹਲੇ ਅਸੀਂ ਇਨਵੈਸਟੀਗੇਸ਼ਨ ਔਰ ਮੇਰਾ ਦੂਸਰੀ ਤੌਰ ਤੇ ਐਸਐਚਓ ਦੂਜੇ ਵੀ ਬੁਲਾਏ ਹੋਏ ਨੇ, ਜੋ ਹਲੇ ਸਾਨੂੰ ਇਨਵੈਸਟੀਗੇਸ਼ਨ ਕਰ ਰਹੇ ਆ ਵੀ ਕੀ ਅਸਲ ਤੱਥ ਕੀ ਨੇ ਇਹਦੇ ਪਿੱਛੇ।
ਸਰ, ਕੀ ਨਾਮ ਹੈ ਤੇ ਬੱਚੇ ਦਾ?
ਇਹਦਾ ਬੱਚੇ ਦਾ ਨਾਂ ਜੀ ਕਰੀਬਮ ਮਲਹੋਤਰਾ ਹੈ।
ਕਿੰਨੇ ਸਾਲ ਉਮਰ ਹੈ ਜੀ?
ਇਹਦੀ ਕਰੀਬ 14 ਸਾਲ ਹੈ ਜੀ।
ਤੇ ਸਰ, ਗੋਲੀ ਲੱਗੀ ਕਿੱਥੇ ਹੈ? ਗੋਲੀ ਲੱਗੀ ਸਰ, ਹੁਣ ਕੀ ਹਾਲਾਤ ਕਿੱਦਾਂ ਹੈ?
ਸਿਰ 'ਚ ਲੱਗੀ। ਬੱਚੇ ਨੂੰ ਜੀ ਰੈਫਰ ਕਰ ਰਹੇ ਜੀ।
ਇਹਨੇ ਕੱਢ ਲਿਆ ਉੱਥੇ।
ਅੱਛਾ।
ਅਸੀਂ ਤੇ ਬਾਹਰ ਡਰਾਇੰਗ ਰੂਮ 'ਚ ਬੈਠੇ, ਮੈਂ ਇਕੱਲਾ ਸੀ ਘਰੇ, ਬਾਕੀ ਜਨਾਨੀਆਂ
ਰਿਵਾਲਵਰ ਤੇ ਕੀ ਆ?
ਇੱਥੇ ਬੈਠੀ।
ਗਨ ਸ਼ਾਟ ਇੰਜਰੀ ਹੈ ਬ੍ਰੇਨ ਨੂੰ, ਉਹ ਕਾਫੀ ਕ੍ਰਿਟੀਕਲ ਹਾਲਤ 'ਚ ਹੈ। ਅਸੀਂ ਉਹਨੂੰ ਆਉਂਦੇ ਹੀ ਵੈਂਟੀਲੇਟਰ ਤੇ ਪਾ ਦਿੱਤਾ ਸੀਗਾ। ਅਜੇ ਉਹਨਾਂ ਦੇ ਅੱਗੇ ਇਨਵੈਸਟੀਗੇਸ਼ਨ ਚਾਲੂ ਹੈ।
ਨੂੰ ਅਸੀਂ ਮੌਕੇ ਤੇ ਪਹੁੰਚੇ, ਹਲੇ ਬੱਚਾ ਸੀਰੀਅਸ ਹੈ, ਹਲੇ ਅਸੀਂ ਇਨਵੈਸਟੀਗੇਸ਼ਨ ਔਰ ਮੇਰਾ ਦੂਸਰੀ ਤੌਰ ਤੇ ਐਸਐਚਓ ਦੂਜੇ ਵੀ ਬੁਲਾਏ ਹੋਏ ਨੇ, ਜੋ ਹਲੇ ਸਾਨੂੰ ਇਨਵੈਸਟੀਗੇਸ਼ਨ ਕਰ ਰਹੇ ਆ ਕਿ ਕੀ ਅਸਲ ਤੱਥ ਕੀ ਨੇ ਇਹਦੇ।
ਹੁਣ ਗੱਲ ਆਏ ਨੇ ਕਿ ਉਹ ਕੱਪੜੇ ਬਦਲੇ, ਕਿਤੇ ਵੈਪਨ ਉੱਥੇ ਦਿਸ ਗਿਆ।
ਅੱਛਾ।
ਇਹਨੇ ਕੱਢ ਲਿਆ ਉੱਥੇ।
ਅੱਛਾ।
ਅਸੀਂ ਤੇ ਬਾਹਰ ਡਰਾਇੰਗ ਰੂਮ 'ਚ ਬੈਠੇ, ਮੈਂ ਇਕੱਲਾ ਸੀ ਘਰੇ, ਬਾਕੀ ਜਨਾਨੀਆਂ
ਤੇ ਫਿਰ ਕੀ ਆ?
ਇੱਥੇ ਲੱਗੀ।
ਹੁਣ ਚ ਨੰਗੀ ਵਿੱਚ ਦੀ
ਪਤਾ ਨਹੀਂ ਨਿਕਲੀ ਕਿ ਨਹੀਂ ਨਿਕਲੀ।
ਸਿਰ ਹੀ ਲੱਗ ਰਹੀ ਹੈ ਸਿਰ ਤੇ।
ਉਸੇ ਵੇਲੇ ਚੁੰਨੀ ਬੰਨ੍ਹ ਕੇ ਤੇ ਮੈਂ ਉਦੋਂ ਹੀ ਵਿੱਚ ਲਿਆਂਦਾ।
ਕੀ ਨਾਮ ਕੀ ਇਹਦਾ?
ਆ ਜਿਹੜਾ ਹੁੰਦਾ
ਪਿਸਟਲ ਤੇ ਰਿਵਾਲਵਰ ਹੈ?
ਰਿਵਾਲਵਰ।
ਬੱਕੀ ਕੋਲ
ਇਹਨਾਂ ਨੂੰ।
ਪੁੱਛ ਲਈ ਮੈਨੂੰ।
ਬੱਚੇ ਦਾ ਨਾਮ ਕੀ ਹੈ?
ਕ੍ਰਿਸ਼ ਤ੍ਰਿਪਮ ਮਲਹੋਤਰਾ।
ਕਰੀਮ।
ਤੁਹਾਡਾ ਕੀ ਨਾਮ ਭਾਜੀ?
ਛੋਟਾ ਬੱਚਾ ਹੈ, ਤਾਂ ਕੀ ਗੱਲ ਹੋਈ ਹੈ, ਉਹਨਾਂ ਨੂੰ ਕੀ ਹਾਲਾਤ ਕੀ ਹੁੰਦੇ?
ਇਹ ਛੋਟਾ ਬੱਚਾ ਹੈ, ਕਰਵਿਨ ਉਹਦਾ ਨਾਮ ਹੈ। ਗਨ ਸ਼ਾਟ ਇੰਜਰੀ ਹੈ ਬ੍ਰੇਨ ਨੂੰ, ਉਹ ਕਾਫੀ ਕ੍ਰਿਟੀਕਲ ਹਾਲਤ 'ਚ ਹੈ। ਅਸੀਂ ਉਹਨੂੰ ਆਉਂਦੇ ਹੀ ਵੈਂਟੀਲੇਟਰ ਤੇ ਪਾ ਦਿੱਤਾ ਸੀਗਾ। ਅਜੇ ਉਹਨਾਂ ਦੇ ਅੱਗੇ ਇਨਵੈਸਟੀਗੇਸ਼ਨ ਚਾਲੂ ਹੈ।
ਤੇ ਡਾਕਟਰ ਸਾਹਿਬ, ਕਿੰਨੀ ਕੁ ਉਮਰ ਹੋਏਗੀ?
12 ਸਾਲ ਦਾ ਬੱਚਾ ਹੈ।
ਤੇ ਡਾਕਟਰ ਸਾਹਿਬ, ਕੀ ਅਚਾਨਕ ਗੋਲੀ ਲੱਗਣ ਦਾ ਕਾਰਨ ਕੋਈ ਦੱਸਿਆ?
ਅਜੇ ਕੁਝ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ।
ਤੇ ਲੱਗੀ ਕਿੱਥੇ ਸਰ ਗੋਲੀ?
ਬ੍ਰੇਨ ਤੇ ਹੈ ਸਿੱਧੀ ਹੈਡ ਇੰਜਰੀ, ਬਿਲਕੁਲ ਕ੍ਰਿਟੀਕਲ ਹੈ।
ਤੇ ਹਾਲਾਤ ਕਿੱਦਾਂ ਦੇ?
ਹਾਂਜੀ।
ਸਰ, ਬੱਚੇ ਦੇ ਗੋਲੀ ਲੱਗੀ ਹੈ ਸਰ, ਕੀ ਹਾਲਾਤ ਨੇ ਜੀ?
ਦੇਖੋ ਜੀ, ਅਸੀਂ ਬੱਚੇ ਨੂੰ ਅਸੀਂ ਮੌਕੇ ਤੇ ਪਹੁੰਚੇ, ਹਲੇ ਬੱਚਾ ਸੀਰੀਅਸ ਹੈ, ਹਲੇ ਅਸੀਂ ਇਨਵੈਸਟੀਗੇਸ਼ਨ ਔਰ ਮੇਰਾ ਦੂਸਰੀ ਤੌਰ ਤੇ ਐਸਐਚਓ ਦੂਜੇ ਵੀ ਬੁਲਾਏ ਹੋਏ ਨੇ, ਜੋ ਹਲੇ ਸਾਨੂੰ ਇਨਵੈਸਟੀਗੇਸ਼ਨ ਕਰ ਰਹੇ ਆ ਵੀ ਕੀ ਅਸਲ ਤੱਤ ਕੀ ਨੇ ਇਹਦੇ ਪਿੱਛੇ।
ਸਰ, ਕੀ ਨਾਮ ਹੈ ਤੇ ਬੱਚੇ ਦਾ?
ਇਹਦਾ ਬੱਚੇ ਦਾ ਨਾਂ ਜੀ ਕਰੀਬਮ ਮਲਹੋਤਰਾ ਹੈ।
ਕਿੰਨੇ ਸਾਲ ਉਮਰ ਹੈ ਜੀ?
ਇਹਦੀ ਕਰੀਬ 14 ਸਾਲ ਹੈ ਜੀ।
ਤੇ ਸਰ, ਗੋਲੀ ਲੱਗੀ ਕਿੱਥੇ ਹੈ? ਗੋਲੀ ਲੱਗੀ ਕਿੱਥੇ ਸਰ?
ਇਹ ਸਿਰ 'ਚ ਲੱਗੀ ਜੀ ਸਿਰ।
ਹੁਣ ਕੀ ਹਾਲਾਤ ਕਿੱਦਾਂ ਹੈ?
ਬੱਚੇ ਨੂੰ ਜੀ ਰੈਫਰ ਕਰ ਰਹੇ ਜੀ।